ਪ੍ਰੋਗਰਾਮਾਂ ਦੇ ਵਿੱਚ ਵੀ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀਗੀ। ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੁਝ, ਬਿਲਕੁਲ ਸ਼ਾਮ ਨੂੰ ਕਿਸੇ ਨੇ ਦੱਸ ਦੇਣਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਣੇ ਨੰਬਰਦਾਰਾਂ ਦੀ ਟਰਾਲੀ ਜਾਊਗੀ, ਤੇ ਲੋਕਾਂ ਨੇ ਸਵੇਰੇ ਹੀ ਉੱਠ ਕੇ ਚਾਹ ਚੂਹ ਪੀ ਕੇ ਟਰਾਲੀ 'ਚ ਬੈਠ ਜਾਣਾ। ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ, ਕਿਉਂਕਿ ਅਸੀਂ ਸਮਝ ਜਾਂਦੇ ਸੀ ਆਹ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ 'ਤੇ ਜਾਂ ਟਰਾਲੀਆਂ 'ਚ, ਇਹ ਸਿਰਫ ਉੱਥੇ ਜਾ ਰਹੇ ਨੇ, ਕਿਸੇ ਨੂੰ ਕੋਈ ਹੱਕ ਨਹੀਂ ਵੀ ਇਹਨੂੰ ਖੋਹ ਲਵੇ। ਇਹਦਾ ਮਤਲਬ ਇਹ ਹੈ ਵੀ ਉਹ ਪਰਮਾਤਮਾ ਦੇ ਹੁਕਮ ਦੀ ਨਾਫਰਮਾਨੀ ਕਰ ਰਿਹਾ। ਕਿਸ ਚੰਦਰੇ ਦੀ ਉਹਨੂੰ ਨਜ਼ਰ ਲੱਗ ਗਈ, ਉਹਨੂੰ ਕਿਉਂ ਮਾਰਿਆ ਗਿਆ? ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ। ਐਵੇਂ ਨਹੀਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ, ਹਾਂਜੀ, ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ, ਕੋਈ ਕਲਾ ਹੈ। ਕਮਲ ਜੀ, ਗੱਲ ਇਹ ਹੈ ਵੀ ਜਿਸ ਦੌਰ ਦੇ ਵਿੱਚ ਅਸੀਂ ਗਾਉਂਦੇ ਸੀਗੇ, ਚਮਕੀਲਾ ਜੀ ਆਏ, ਉਸ ਦੌਰ ਦੇ ਵਿੱਚ ਨਾ ਤਾਂ ਪਿੰਡਾਂ 'ਚ ਥੀਏਟਰ ਹੁੰਦੇ ਸੀਗੇ, ਨਾ ਨੇੜੇ ਤੇੜੇ ਸ਼ਹਿਰਾਂ ਦੇ ਵਿੱਚ ਕੋਈ ਸਿਨੇਮਾ ਵਗੈਰਾ ਹੁੰਦਾ ਸੀਗਾ। ਟੀ ਵੀ ਦੀ ਤਾਂ ਤੁਸੀਂ ਗੱਲ ਹੀ ਛੱਡ ਦੇਵੋ, ਇਹ ਤਾਂ ਆਏ ਬਹੁਤ ਬਿਆਸੀ ਤਰਾਸੀ 'ਚ ਆਇਆ। ਉਸ ਵੇਲੇ ਮਨੋਰੰਜਨ ਹਰ ਬੰਦਾ ਚਾਹੁੰਦਾ। ਅਸੀਂ ਲੋਕ ਜਦੋਂ ਪਿੰਡਾਂ 'ਚ ਜਾਂਦੇ ਸੀਗੇ, ਹਾਂਜੀ, ਤੇ ਉਦੋਂ ਪੰਜ ਪੰਜ ਸੱਤ ਸੱਤ ਹਜ਼ਾਰ ਬੰਦਾ ਇਕੱਠਾ ਹੁੰਦਾ ਸੀ। ਚਮਕੀਲਾ ਜੀ ਦੇ ਪ੍ਰੋਗਰਾਮਾਂ ਦੇ ਵਿੱਚ ਵੀ ਦਸ ਦਸ ਬਾਰਾਂ ਬਾਰਾਂ ਹਜ਼ਾਰ ਦੀ ਭੀੜ ਇਕੱਠੀ ਹੋ ਜਾਂਦੀ ਸੀਗੀ। ਕਿਉਂ? ਉਹ ਦੇਖੋ, ਬੜੀ ਅਜੀਬ ਗੱਲ ਇਹ ਹੈ, ਨਾ ਤਾਂ ਉਸ ਵੇਲੇ ਮੋਬਾਈਲ ਹੁੰਦਾ ਸੀਗਾ ਤੇ ਨਾ ਕੁਝ, ਬਿਲਕੁਲ ਸ਼ਾਮ ਨੂੰ ਕਿਸੇ ਨੇ ਦੱਸ ਦੇਣਾ ਪਿੰਡ ਦੇ ਵਿੱਚ ਰੌਲਾ ਪਾ ਕੇ ਵੀ ਭਾਈ ਫਲਾਨੀ ਜਗ੍ਹਾ ਚਮਕੀਲਾ ਜੀ ਆ ਰਹੇ ਨੇ ਤੇ ਫਲਾਣੇ ਨੰਬਰਦਾਰਾਂ ਦੀ ਟਰਾਲੀ ਜਾਊਗੀ, ਤੇ ਲੋਕਾਂ ਨੇ ਸਵੇਰੇ ਹੀ ਉੱਠ ਕੇ ਚਾਹ ਚੂਹ ਪੀ ਕੇ ਟਰਾਲੀ 'ਚ ਬੈਠ ਜਾਣਾ ਤੇ ਜਾ ਕੇ ਸੁਣਨ ਲੱਗ ਜਾਣਾ। ਇਹ ਪੋਜੀਸ਼ਨ ਸਾਰੇ ਕਲਾਕਾਰਾਂ ਦੀ ਸੀਗੀ, ਹੈ ਜੀ। ਉਹਨਾਂ 'ਚ ਚਲੋ ਮੈਂ ਸੀਨੀਅਰ ਸੀਗਾ, ਮੈਂ ਵੀ ਇਹ ਦੌਰ ਦੇਖਿਆ। ਅਸੀਂ ਜਿਹੜੇ ਪਿੰਡ ਜਾਂਦੇ ਸੀਗੇ, ਸਾਨੂੰ ਅੱਠ ਦਸ ਕਿਲੋਮੀਟਰ ਤੋਂ ਉਸ ਪਿੰਡ ਦਾ ਰਸਤਾ ਨਹੀਂ ਸੀ ਪੁੱਛਣਾ ਪੈਂਦਾ, ਕਿਉਂਕਿ ਅਸੀਂ ਸਮਝ ਜਾਂਦੇ ਸੀ ਆਹ ਜਿਹੜੇ ਲੋਕ ਜਾ ਰਹੇ ਨੇ ਸਾਈਕਲਾਂ 'ਤੇ ਜਾਂ ਟਰਾਲੀਆਂ 'ਚ, ਇਹ ਸਿਰਫ ਉੱਥੇ ਜਾ ਰਹੇ ਨੇ ਜਿੱਥੇ ਕਲਾਕਾਰ ਦਾ ਅਖਾੜਾ ਲੱਗਣਾ। ਤਾਂ ਮਤਲਬ ਐਸਾ ਦੌਰ ਸੀਗਾ ਉਸ ਵੇਲੇ। ਤੋਂ ਬਹੁਤ ਲੋਕਾਂ ਨੇ ਪਿਆਰ ਦਿੱਤਾ, ਬਹੁਤ ਲੋਕ ਸੁਣਦੇ ਸੀਗੇ। ਚਮਕੀਲਾ ਜੀ ਲੋਕਾਂ ਦੇ ਬਹੁਤ ਪਿਆਰੇ ਕਲਾਕਾਰ ਸੀਗੇ। ਬਸ ਇਹ ਸਮਝ ਲਓ ਵੀ ਕੁਦਰਤ ਨੇ, ਕੁਦਰਤ ਉਮਰ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ। ਪਤਾ ਨਹੀਂ ਕੀ ਕਰੋਪੀ ਹੋ ਗਈ ਪਰਮਾਤਮਾ ਦਾ ਤੋਂ, ਕੀ ਮਤਲਬ ਉਹਨਾਂ ਤੋਂ ਕੀ ਗਲਤੀ ਹੋ ਗਈ ਵੀ ਪਰਮਾਤਮਾ ਨੇ ਛੋਟੀ ਉਮਰ ਦੇ ਵਿੱਚ ਹੀ ਉਹਨਾਂ ਦੇ ਉੱਤੇ ਐਡਾ ਕਹਿਰ ਬਰਪਾ ਕਰ ਦਿੱਤਾ, ਉਹ ਦੁਨੀਆ 'ਚੋਂ ਚਲੇ ਗਏ। ਇਸ ਗੱਲ ਦਾ ਅਫਸੋਸ ਸਾਰਿਆਂ ਨੂੰ ਹੀ ਹੈ, ਪਰਿਵਾਰ ਨੂੰ ਤਾਂ ਹੁੰਦਾ ਹੀ ਹੈ, ਉਹਨਾਂ ਦੇ ਸਰੋਤਿਆਂ ਨੂੰ ਬਹੁਤ ਜ਼ਿਆਦਾ ਹੈ, ਕਲਾਕਾਰਾਂ ਨੂੰ ਬਹੁਤ ਜ਼ਿਆਦਾ ਹੈ। ਵੈਸੇ ਤਾਂ ਮੈਂ ਸਮਝਦਾ ਇਹ ਜੋ ਪਰਮਾਤਮਾ ਦੀ ਦਿੱਤੀ ਹੋਈ ਜ਼ਿੰਦਗੀ ਹੈ, ਕਿਸੇ ਨੂੰ ਕੋਈ ਹੱਕ ਨਹੀਂ ਵੀ ਇਹਨੂੰ ਖੋਹ ਲਵੇ।
ਇਹਦਾ ਮਤਲਬ ਇਹ ਹੈ ਕਿ ਉਹ ਪਰਮਾਤਮਾ ਦੇ ਹੁਕਮ ਦੀ ਨਾਫਰਮਾਨੀ ਕਰ ਰਿਹਾ, ਕਿਉਂਕਿ ਇਹ ਜ਼ਿੰਦਗੀ ਕੋਈ ਦੇ ਨਹੀਂ ਸਕਦਾ, ਨਾ ਲੱਖਾਂ 'ਚ ਨਾ ਕਰੋੜਾਂ 'ਚ। ਜ਼ਿੰਦਗੀ ਨਹੀਂ ਲੈਣੀ ਚਾਹੀਦੀ। ਕਲਾਕਾਰ ਉਹ ਬਹੁਤ ਅੱਛਾ ਸੀਗਾ, ਬੜੀ ਅੱਛੀ ਆਵਾਜ਼ ਸੀਗੀ। ਉਹਨੇ ਕੁਝ ਗੀਤ ਮਨੋਰੰਜਨ ਦੇ ਗੀਤ ਗਾਏ ਨੇ, ਕੁਝ ਗੀਤ ਉਹਨੇ ਧਾਰਮਿਕ ਗਾਏ ਨੇ ਜੋ ਲੋਕੀ ਅੱਜ ਵੀ ਸੁਣਦੇ ਨੇ, ਮਨੋਰੰਜਨ ਦੇ ਵੀ ਸੁਣਦੇ ਨੇ। ਬਹੁਤ ਅੱਛਾ ਕਲਾਕਾਰ ਸੀ। ਉਹ ਤੋਂ ਹੋਰ ਵੀ ਬਹੁਤ ਸਾਰੀਆਂ ਸੰਭਾਵਨਾਵਾਂ ਸੀਗੀਆਂ, ਹਾਂਜੀ, ਪਰ ਮੈਨੂੰ ਨਹੀਂ ਪਤਾ ਵੀ ਕਿਸ ਚੰਦਰੇ ਦੀ ਉਹਨੂੰ ਨਜ਼ਰ ਲੱਗ ਗਈ, ਉਹਨੂੰ ਕਿਉਂ ਮਾਰਿਆ ਗਿਆ। ਹੈ ਜੀ, ਬਹੁਤ ਮਾੜੀ ਗੱਲ ਹੋਈ ਹੈ। ਸਾਡੇ ਪਰਿਵਾਰ ਦਾ ਉਹ ਮੈਂਬਰ ਸੀਗਾ ਕਲਾਕਾਰ, ਜਾਣੀ ਅਸੀਂ ਜਿਹੜੇ ਜਿਹੜੇ ਸੰਗੀਤਕ ਪਰਿਵਾਰ ਹੈ ਸਾਡਾ ਉਹ ਮੈਂਬਰ ਸੀਗਾ। ਜੋ ਜੋ ਅਣਆਈ ਮੌਤ ਹੁੰਦੀ ਹੈ ਉਹਦੇ ਤੇ ਦੁੱਖ ਹੁੰਦਾ, ਸਾਨੂੰ ਵੀ ਸਾਰਿਆਂ ਨੂੰ ਦੁੱਖ ਹੈ।
कलाकार, जब ये मूवी बनी, आपको लगा कि आपने उनके बारे में बताया कुछ कला जो डायरेक्टर थे उनको?
ਨਹੀਂ, ਮੈਨੇ ਮੇਰੇ ਕੋਲ ਇਮਤਿਆਜ਼ ਜੀ ਆਏ ਸੀਗੇ, ਉਹਨਾਂ ਨੇ ਮੈਨੂੰ ਉਹਨਾਂ ਦੀ ਜ਼ਿੰਦਗੀ ਬਾਰੇ ਪੁੱਛਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਬਿਲਕੁਲ ਜਿਵੇਂ ਕੋਈ ਬੰਦਾ ਧਰਤੀ ਤੋਂ ਉੱਠ ਕੇ ਐਡੀ ਉੱਚੀ ਜਗ੍ਹਾ ਜਾਂਦਾ, ਉਹ ਬਿਲਕੁਲ ਇਸ ਕਿਸਮ ਦਾ ਆਦਮੀ ਸੀਗਾ। ਬਿਲਕੁਲ ਉਹਨੇ ਪਹਿਲਾਂ ਹਾਰਮੋਨੀਅਮ ਤੋਂ ਸ਼ੁਰੂ ਕੀਤਾ ਹੈ ਜੀ, ਹਾਰਮੋਨੀਅਮ ਵਜਾਉਂਦਾ ਹੁੰਦਾ ਸੀਗਾ, ਫਿਰ ਉਹਨੇ ਹੌਲੀ ਹੌਲੀ ਗਾਉਣਾ ਸ਼ੁਰੂ ਕੀਤਾ, ਆਵਾਜ਼ ਉਹਦੀ ਬਹੁਤ ਅੱਛੀ ਸੀਗੀ। ਫਿਰ ਉਹਨੇ ਲਿਖਣਾ ਸ਼ੁਰੂ ਕੀਤਾ, ਉਹ ਲਿਖਦਾ ਵੀ ਬਹੁਤ ਅੱਛਾ ਸੀਗਾ। ਹਾਂ, ਕੁਝ ਲੋਕਾਂ ਨੂੰ ਥੋੜ੍ਹਾ ਜਿਹਾ ਇਤਰਾਜ਼ ਇਹ ਸੀਗਾ ਵੀ ਯਾਰ ਉਹ ਥੋੜ੍ਹਾ ਜਿਹਾ ਓਪਨ ਚੱਲਦਾ, ਪਰ ਮੈਂ ਸਮਝਦਾ ਰੋਕਿਆ ਜਾਂਦਾ ਹੁੰਦਾ ਵੀ ਭਾਈ ਆਹ ਗੱਲ ਨਾ ਕਰ, ਹੈ ਜੀ। ਪਰ ਜਿਵੇਂ ਉਹ ਉਹਦੀ
थोड़ा दर्शकों को बताएं किस तरीके का किरदार था, क्योंकि आपने तो बड़ी नजदीकी से मिलते रहे, और कि कैसा स्वभाव था उनका गाने का, लहजे का, और क्या लोग पसंद करते थे उस समय? दो लोग उनको गाना पसंद करते थे, किस तरीके को?
ਕਮਲ ਜੀ, ਮੈਂ ਇਹ ਕਹਿ ਸਕਦਾ ਜਿਹਨੂੰ ਲੋਕ ਪਸੰਦ ਕਰਦੇ ਨੇ ਉਹਦੇ ਵਿੱਚ ਕੋਈ ਨਾ ਕੋਈ ਟੈਲੈਂਟ ਹੁੰਦਾ। ਗੱਲ ਇਹ ਲੋਕਾਂ ਦੀ ਹੈ, ਐਵੇਂ ਨਹੀਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਬੰਦਾ ਇਕੱਠਾ ਹੋ ਜਾਂਦਾ ਸੁਣਨ ਵਾਸਤੇ, ਹੈ ਜੀ। ਉਹਨਾਂ ਵਿੱਚ ਕੁਝ ਕੋਈ ਚੀਜ਼ ਹੈ, ਕੋਈ ਕਲਾ ਹੈ, ਹੈ ਜੀ। ਉਹਨੂੰ ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਬਹੁਤ ਸਾਰੀਆਂ ਪਾਰਖੂ ਨਜ਼ਰਾਂ ਹੁੰਦੀਆਂ ਨੇ, ਬਹੁਤ ਸਾਰੇ ਸੁਣਨ ਵਾਲੇ ਹੁੰਦੇ ਨੇ, ਬਹੁਤ ਸਾਰੇ ਦੇਖਣ ਵਾਲੇ ਹੁੰਦੇ ਨੇ, ਬਹੁਤ ਸਾਰੇ ਨਗੋਚ ਕੱਢਣ ਵਾਲੇ ਹੁੰਦੇ ਨੇ, ਬਹੁਤ ਸਾਰੇ ਤਾਰੀਫ ਕਰਨ ਵਾਲੇ ਵੀ ਹੁੰਦੇ ਨੇ। ਇਸ ਕਰਕੇ ਕਿਸੇ ਨੂੰ ਕੀ ਪਸੰਦ ਆਇਆ, ਕਿਸੇ ਨੂੰ ਕੀ ਨਾ ਪਸੰਦ ਹੋਇਆ, ਇਹਦੇ ਬਾਰੇ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਲੇਕਿਨ ਲੋਕ ਉਹਨੂੰ ਪਸੰਦ ਕਰਦੇ ਸੀ, ਅੱਛਾ ਸੀ।